ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਅਰਬੀ ਦੇ ਪੱਤਿਆਂ ਦੇ ਪਕੌੜੇ। ਅਸੀਂ ਅਰਬੀ ਦੇ ਪੱਤੇ ਜਿਹੜੇ ਆ ਜੀ ਚੰਗੀ ਤਰ੍ਹਾਂ ਧੋ ਕੇ ਰੱਖ ਲਏ ਆ ਜੀ। ਅਸੀਂ 2 ਕੱਪ ਲਿਆ ਹੈ ਜੀ ਬੇਸਣ, ਅਸੀਂ ਇਹਨੂੰ ਚੰਗੀ ਤਰ੍ਹਾਂ ਛਾਣ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਜੀ ਮਸਾਲੇ ਐਡ। ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਮਿਰਚਾਂ ਲਾਲ, ਅੱਧਾ ਚਮਚ ਪਾਵਾਂਗੇ ਜੀ ਅਸੀਂ ਨਮਕ ਸਵਾਦ ਅਨੁਸਾਰ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਜੀ ਪਾਣੀ ਐਡ। ਹੁਣ ਅਸੀਂ ਪਾਣੀ ਐਡ ਕਰਨਗੇ ਜੀ ਅਸੀਂ। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਤੁਸੀਂ ਦੇਖ ਸਕਦੇ ਹੋ ਹੁਣ ਅਸੀਂ ਇਹਨੂੰ ਕਰਦੇ ਆ ਜੀ ਮਿਕਸ। ਅਸੀਂ ਇਹਨੂੰ ਨਾ ਬਹੁਤਾ ਪਤਲਾ ਕਰਨਾ ਹੈ ਜੀ, ਨਾ ਇਹਨੂੰ ਬਹੁਤਾ ਸੰਘਣਾ ਕਰਨਾ, ਅਸੀਂ ਮੀਡੀਅਮ ਜਿਹਾ ਰੱਖਣਾ ਹੈ ਜੀ ਇਹਨੂੰ। ਤੁਸੀਂ ਦੇਖ ਸਕਦੇ ਹੋ ਸਾਡਾ ਬੈਟਰ ਜਿਹੜਾ ਹੈ ਜੀ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ ਜੀ। ਹੁਣ ਅਸੀਂ ਅਰਬੀ ਦੇ ਪੱਤੇ ਜਿਹੜੇ ਆ ਜੀ ਧੋ ਲਏ ਸੀਗੇ। ਹੁਣ ਅਸੀਂ ਇਹਨਾਂ ਜਿਹੜੀ ਬੈਕ ਸਾਈਡ ਆ ਨਾ, ਹੁਣ ਅਸੀਂ ਇਹਨਾਂ ਨੂੰ ਛਿੱਲਾਂਗੇ ਜੀ। ਹੁਣ ਅਸੀਂ ਇਹਦੀ ਡੰਡੀ ਕੱਟ ਦੇਣੀ ਹੈ ਜੀ, ਪਿੱਛੋਂ ਜਿਹੜੀ ਪਤਲੀ ਮਾੜੀ ਮਾੜੀ ਅਸੀਂ ਛਿੱਲਣੀ ਹੈ ਜੀ ਡੰਡੀ ਇਹਦੀ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਕਿਸ ਤਰ੍ਹਾਂ ਛਿੱਲਦੇ ਪਏ ਆ ਜੀ। ਜਿਹੜਾ ਸਾਡਾ ਰੋਲ ਜਿਹੜਾ ਹੈ ਜੀ ਚੌਰਸ ਜਿਹੜਾ ਅਸੀਂ ਇਹਨੂੰ ਕਰਨਾ ਹੈ ਜੀ, ਉਹ ਆਸਾਨੀ ਨਾਲ ਹੋ ਜੇ। ਅਸੀਂ ਇਸ ਤਰ੍ਹਾਂ ਹੀ ਸਾਰੇ ਪੱਤਿਆਂ ਦੀ ਜੀ ਲਾਹ ਦੇਣੀ ਹੈ ਜੀ। ਹੁਣ ਪਹਿਲਾਂ ਛਿੱਲ। ਹੁਣ ਅਸੀਂ ਲਗਾਵਾਂਗੇ ਜੀ ਪਲੇਨ ਸਾਈਡ ਤੇ ਬੈਟਰ ਜਿਹੜਾ ਅਸੀਂ ਤਿਆਰ ਕੀਤਾ ਸੀਗਾ ਜੀ। ਤੁਸੀਂ ਦੇਖ ਸਕਦੇ ਹੋ ਅਸੀਂ ਸਾਰੇ ਪਾਸੇ ਲਗਾ ਰਹੇ ਆ ਜੀ ਹੁਣ ਸਾਰੇ ਪੱਤੇ ਤੇ। ਤੁਸੀਂ ਦੇਖ ਸਕਦੇ ਹੋ ਅਸੀਂ ਜਿਹੜਾ ਬੈਟਰ ਹੈ ਜੀ ਚੰਗੀ ਤਰ੍ਹਾਂ ਪੱਤੇ ਦੇ ਉੱਤੇ ਲਗਾ ਲਿਆ ਹੈ ਜੀ ਆਪਣੇ। ਹੁਣ ਅਸੀਂ ਇੱਕ ਹੋਰ ਪੱਤਾ ਲਵਾਂਗੇ ਜੀ, ਉਹਦੇ ਉੱਤੇ ਰੱਖਾਂਗੇ ਜੀ। ਹੁਣ ਅਸੀਂ ਇਹਦੀ ਵੀ ਸਿੱਧੀ ਸਾਈਡ ਦੇ ਉੱਤੇ ਆਪਣਾ ਬੈਟਰ ਤਿਆਰ ਕੀਤਾ ਹੋਇਆ ਲਗਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਡਾ ਬੈਟਰ ਜਿਹੜਾ ਹੈ ਜੀ ਲੱਗਦਾ ਪਿਆ ਹੈ ਜੀ। ਹੁਣ ਅਸੀਂ ਇਹਨਾਂ ਨੂੰ ਕਰਾਂਗੇ ਜੀ ਚੌਰਸ ਫੋਲਡ। ਤੁਸੀਂ ਦੇਖ ਸਕਦੇ ਹੋ ਪਹਿਲਾਂ ਅਸੀਂ ਇੱਕ ਸਾਈਡ ਤੇ ਮਾਰਨਾ ਆ, ਫਿਰ ਦੂਜੀ ਸਾਈਡ ਤੋਂ, ਤੇ ਪਰਲੀ ਸਾਈਡ ਤੋਂ ਮਾਰਾਂਗੇ ਜੀ। ਹੁਣ ਅਸੀਂ ਦੂਜੀ ਸਾਈਡ ਤੇ ਥੋੜ੍ਹਾ ਜਿਹਾ ਬੈਟਰ ਲਗਾਵਾਂਗੇ ਜੀ, ਜਿਹੜਾ ਸਾਡਾ ਪੱਤਾ ਹੈ ਜੀ ਚੰਗੀ ਤਰ੍ਹਾਂ ਚਿਪਕ ਜਾਵੇ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਇਹਨੂੰ ਚੰਗੀ ਤਰ੍ਹਾਂ ਚੌਰਸ ਤੈਅ ਕਰ ਦੇਣਾ ਹੈ ਜੀ। ਹੁਣ ਅਸੀਂ ਇਹਨੂੰ ਇੱਕ ਰੀਲ ਲੈ ਕੇ ਰੀਲ ਦੀ ਮਦਦ ਦੇ ਨਾਲ ਅਸੀਂ ਇਹਨੂੰ ਬੰਨਾਂਗੇ ਜੀ।
ਜਿਹੜਾ ਸਾਡਾ ਜਿਹੜਾ ਹੈ ਜੀ ਪੱਤਾ ਚੌਰਸ ਤੈਅ ਕੀਤਾ ਹੋਇਆ ਖੁੱਲੇ ਨਾ, ਨਾਲੇ ਸਾਡਾ ਜਿਹੜਾ ਬੈਟਰ ਆ ਉਹ ਵੀ ਨਾ ਖਿਲਰੇ। ਅਸੀਂ ਇਹਨੂੰ ਹੁਣ ਸਟੀਮ ਕਰਨਾ ਜੀ। ਅਸੀਂ ਬਾਕੀ ਵੀ ਸਾਰੇ ਇਸ ਤਰ੍ਹਾਂ ਤਿਆਰ ਕਰ ਲੈਣੇ ਆ, ਫਿਰ ਅਸੀਂ ਕਰਾਂਗੇ ਜੀ ਇਹਨੂੰ ਸਟੀਮ। ਤੇ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਜਿਹੜੇ ਪਕੌੜੇ ਆ ਜੀ ਪੂਰੀ ਤਰ੍ਹਾਂ ਰੈਡੀ ਹੋ ਚੁੱਕੇ ਆ ਜੀ। ਹੁਣ ਅਸੀਂ ਕਰਾਂਗੇ ਜੀ ਇਹਨੂੰ ਸਟੀਮ। ਤੁਸੀਂ ਦੇਖ ਸਕਦੇ ਹੋ, ਜੇ ਤਾਂ ਤੁਹਾਡੇ ਕੋਲ ਸਟੀਮਰ ਹੈਗਾ ਹੈ ਜੀ, ਤੁਸੀਂ ਸਟੀਮਰ ਯੂਜ਼ ਕਰ ਸਕਦੇ ਹੋ। ਸਾਡੇ ਕੋਲ ਸਟੀਮਰ ਨਹੀਂ ਆ, ਅਸੀਂ ਇਸ ਕਰਕੇ ਪਹਿਲਾਂ ਪਾਣੀ ਬਾਉਲ ਕੀਤਾ ਹੈ, ਵਿੱਚ ਡੱਬਾ ਰੱਖਿਆ ਜੀ, ਉੱਪਰ ਅਸੀਂ ਰੱਖਾਂਗੇ ਜੀ ਪਰਾਤ ਜਿਹੜੀ ਛੇਕਾਂ ਵਾਲੀ ਆ। ਹੁਣ ਅਸੀਂ ਰੱਖਾਂਗੇ ਜੀ ਉੱਪਰ ਇਹਦੇ ਪਕੌੜੇ ਜਿਹੜੇ ਅਸੀਂ ਬੈਟਰ ਨਾਲ ਤਿਆਰ ਕੀਤੇ ਆ ਜੀ। ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਨੂੰ ਵੀ ਉੱਪਰੋਂ ਢੱਕ ਦਾਂਗੇ, ਜਿਹੜਾ ਸਾਡੇ ਸਟੀਮਰ ਚੰਗੀ ਤਰ੍ਹਾਂ ਹੋ ਜਾਏ ਜੀ। ਹੁਣ ਅਸੀਂ ਉੱਪਰੋਂ ਇਹਨੂੰ ਢੱਕ ਦਾਂਗੇ ਜੀ, ਜਿਹੜਾ ਸਾਡੇ ਚੰਗੀ ਤਰ੍ਹਾਂ ਹੈ ਜੀ ਸਟੀਮਰ ਹੋ ਜਾਏ ਜੀ, ਭਾਫ ਲੱਗ ਜਾਵੇ ਇਹਨੂੰ ਚੰਗੀ ਤਰ੍ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਪਕੌੜੇ ਜਿਹੜੇ ਆ ਜੀ ਚੰਗੀ ਤਰ੍ਹਾਂ ਜੀ ਸਟੀਮ ਹੋ ਚੁੱਕੇ ਆ ਜੀ। ਹੁਣ ਅਸੀਂ ਕੱਢਾਂਗੇ ਜੀ ਇਹਨੂੰ ਬਾਹਰ। ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ ਜੀ। ਹੁਣ ਅਸੀਂ ਇਹਨਾਂ ਦੇ ਜਿੰਨੇ ਵੀ ਆ ਜਿਹੜੇ ਆਪਾਂ ਧਾਗੇ ਲਪੇਟੇ ਹੋਏ ਆ ਨਾ, ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਉਤਾਰਨਾ ਹੈ ਜੀ ਧਾਗਿਆਂ ਨੂੰ। ਅਸੀਂ ਇਹਨੂੰ ਸਾਰਾ ਇਹਨੂੰ ਖੋਲ ਦੇਣਾ ਹੈ ਜੀ। ਹੁਣ ਤੁਸੀਂ ਦੇਖ ਸਕਦੇ ਅਸੀਂ ਇਹਨਾਂ ਦੇ ਸਾਰਾ ਜਿਹੜਾ ਉੱਤੇ ਧਾਗਾ ਸੀਗਾ ਜੀ ਲਾਹ ਲਿਆ ਜੀ। ਹੁਣ ਅਸੀਂ ਇਹਨੂੰ ਪੀਸਿਸ 'ਚ ਕੱਟ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਇਹਨਾਂ ਨੂੰ ਪੀਸ ਵਿੱਚ ਕੱਟ ਕਰ ਲੈਣਾ ਹੈ ਜੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਇੰਨੇ ਇੰਨੇ ਪੀਸ 'ਚ ਕੱਟ ਕਰ ਲੈਣਾ ਹੈ ਜੀ ਸਾਰਿਆਂ ਨੂੰ। ਸਾਰਿਆਂ ਨੂੰ ਇਸ ਤਰ੍ਹਾਂ ਹੀ ਕੱਟ ਕਰ ਲੈਣਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਜਿਹੜਾ ਹੈ ਜੀ ਫਰਾਈ ਪੈਨ ਵਿੱਚ ਰਿਫਾਈਂਡ ਵੀ ਪਾ ਲਿਆ ਜੀ, ਉਹ ਚੰਗੀ ਤਰ੍ਹਾਂ ਗਰਮ ਵੀ ਹੋ ਗਿਆ ਜੀ। ਹੁਣ ਅਸੀਂ ਜਿੰਨੇ ਵੀ ਆਪਣੇ ਆਹ ਰੱਖੇ ਆ ਜੀ, ਸਾਰਿਆਂ ਨੂੰ ਇਹਦੇ ਵਿੱਚ ਤਲਾਂਗੇ ਜੀ ਹੁਣ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਇਹਨੂੰ ਵਿੱਚ ਵਿੱਚ ਪਲਟਾਈ ਵੀ ਜਾਣਾ, ਜਿਹੜੇ ਸਾਡੇ ਆ ਜੀ ਪਕੌੜੇ ਜਿਹੜੇ ਸੜਨ ਨਾ। ਤੁਸੀਂ ਦੇਖ ਸਕਦੇ ਹੋ ਜੀ, ਇਹ ਜਿਹੜੇ ਆ ਜੀ ਫਰਾਈ ਹੋ ਰਹੇ ਆ ਜੀ। ਤੁਸੀਂ ਦੇਖ ਸਕਦੇ ਸਾਡੇ ਪਕੌੜੇ ਜਿਹੜੇ ਆ ਜੀ ਚੰਗੀ ਤਰ੍ਹਾਂ ਤਿਆਰ ਹੋ ਚੁੱਕੇ ਆ ਜੀ। ਹੁਣ ਅਸੀਂ ਇਹਨੂੰ ਬਾਹਰ ਕੱਢਦੇ ਆ ਜੀ। ਇਹਨੂੰ ਆਪਣੇ ਬਰਤਨ ਵਿੱਚ ਪਾ ਲਿਆ ਜੀ। ਹੁਣ ਅਸੀਂ ਸਾਰਿਆਂ ਨੂੰ ਜੀ ਇਸ ਤਰ੍ਹਾਂ ਹੀ ਪਾ ਪਾ ਕੇ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਆਪਾਂ ਵਿੱਚ ਕਰ ਲੈਣਾ ਜੀ। ਤੁਸੀਂ ਦੇਖ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਪਕੌੜੇ ਜਿਹੜੇ ਆ ਜੀ ਬਣ ਕੇ ਰੈਡੀ ਹੋ ਚੁੱਕੇ ਆ ਜੀ। ਹੁਣ ਅਸੀਂ ਕਰਦੇ ਆ ਜੀ ਇੰਜੋਏ। ਤੁਸੀਂ ਸੌਸ ਨਾਲ ਵੀ ਖਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਮੈਨੂੰ ਬਣਾ ਕੇ ਟਰਾਈ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਬਹੁਤ ਬਹੁਤ ਧੰਨਵਾਦ ਜੀ। ਓਨਾ ਚਿਰ ਮੈਂ ਕਰਦੀ ਹਾਂ ਜੀ ਇੰਜੋਏ।